ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਹੁਣ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ, ਕਿਉਂਕਿ ਜਦੋਂ ਉਹ ਗ੍ਰਿਫਤਾਰ ਹੋਈ ਉਸ ਦੇ ਫਾਲੋਅਰ ਸੀ ਤੀਹ ਹਜ਼ਾਰ, ਹੁਣ ਇੱਕ ਲੱਖ ਤੋਂ ਪਲੱਸ ਉਸ ਦੇ ਫਾਲੋਅਰ ਹੋ ਚੁੱਕੇ ਨੇ। ਇੱਧਰ ਵੱਡੀ ਪੁਸ਼ਟੀ ਕੀਤੀ ਗਈ ਹੈ ਪੁੱਛਗਿੱਛ ਦੇ ਦੌਰਾਨ Amandeep kaur ਕੋਲੋਂ, ਜਿਹਦੇ ਕੋਲੋਂ ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਗ੍ਰਾਮ ਇਕਹੱਤਰ ਪੁਆਇੰਟ ਜਿਹੜਾ ਹੈ ਚਿੱਟਾ ਫੜਿਆ ਗਿਆ ਸੀ। ਯਾਨੀ ਕਿ ਵਰਦੀ ਦੇ ਪਿੱਛੇ ਵੱਡੇ ਕਾਰਨਾਮੇ ਕੀਤੇ ਜਾ ਰਹੇ ਸੀ, ਰੱਜ ਕੇ ਨਸ਼ਾ ਤਸਕਰੀ ਕੀਤੀ ਜਾ ਰਹੀ ਸੀ, ਜਿਸ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਜਿਸ ਨੇ ਜਿਸ ਨਸ਼ੇ ਨੇ ਕਈਆਂ ਮਾਵਾਂ ਦੇ ਪੁੱਤਰ ਖਾ ਲਏ, ਉਹ ਨਸ਼ਾ ਵੇਚਿਆ ਜਾ ਰਿਹਾ ਸੀ, ਜਿਸ ਨੂੰ ਅਸੀਂ ਚਿੱਟਾ ਕਹਿੰਦੇ ਹਾਂ। ਛਾਪੇਮਾਰੀ ਹੋ ਰਹੀ ਹੈ ਉਸ ਦੇ ਫਰੈਂਡ ਬਲਵਿੰਦਰ ਸਿੰਘ ਸੋਨੂ ਤੇ, ਜਿਸ ਦੇ ਨਾਲ ਉਸ ਦੇ ਨਜਾਇਜ਼ ਸੰਬੰਧ ਨੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਥਾਰ ਵਾਲੀ ਇੰਸਟਾਗ੍ਰਾਮ ਦੀ ਕੁਈਨ ਬੀਬਾ Amandeep kaur ਐਂਬੂਲੈਂਸ ਦਾ ਵੀ ਯੂਜ਼ ਕਰਦੀ ਸੀ। ਯਾਨੀ ਕਿ ਬਲਵਿੰਦਰ ਸਿੰਘ ਉਰਫ ਸੋਨੂ, ਜਿਹੜੇ ਇਸ ਸਮੇਂ ਫਰਾਰ ਹੋ ਚੁੱਕੇ ਨੇ ਹਰਿਆਣੇ ਦੇ ਵਿੱਚ, ਸਰਸਾ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ, ਲੇਕਿਨ ਉੱਥੋਂ ਅੰਡਰਗਰਾਉਂਡ ਹੋ ਗਏ। ਇੱਧਰ ਬੀਬੀ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। Amandeep kaur ਵੱਡੇ ਖੁਲਾਸੇ ਵੀ ਕਰੇਗੀ, ਕਿਉਂਕਿ ਜਿਹੜੇ ਨਾਰਕੋਟਿਕਸ ਦੇ ਕੋਲ ਮੋਬਾਈਲ ਚਲੇ ਗਏ ਨੇ, ਮੋਬਾਈਲ ਚਲੇ ਗਏ ਨੇ ਸੀਬੀਆਈ ਸੀਬੀਆਈ ਵਾਲਿਆਂ ਦੇ ਕੋਲ। ਹਾਲਾਂਕਿ ਦੂਜੀਆਂ ਪਾਰਟੀਆਂ, ਚਾਹੇ ਸੁਖਪਾਲ ਸਿੰਘ ਖਹਿਰਾ ਹੈ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਹੈ, ਯਾਨੀ ਕਿ ਸਾਰਿਆਂ ਵੱਲੋਂ ਪਲਟਵਾਰ ਕੀਤੇ ਜਾ ਰਹੇ ਨੇ ਕਿ ਬੀਬੀ ਦੇ ਘਰ ਉੱਤੇ ਬਲਡੋਜ਼ਰ ਕਿਉਂ ਨਹੀਂ ਚਲਾਇਆ ਜਾ ਰਿਹਾ। ਦੋ ਕਰੋੜ ਰੁਪਏ ਦੀ ਕੋਠੀ, ਮਹਿੰਗੀਆਂ ਘੜੀਆਂ, ਮਹਿੰਗੇ ਮੋਬਾਈਲ, ਮਹਿੰਗੀਆਂ ਗੱਡੀਆਂ ਦੀ ਸ਼ੌਕੀਨ ਸੀ Amandeep kaur, ਜੋ ਮੌਜੂਦਾ ਪੰਜਾਬ ਦੀ ਕਾਂਸਟੇਬਲ ਸੀ, ਜਿਸ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ ਹੈ। ਇਹ ਪਹਿਲੀ ਵਾਰ ਨਹੀਂ ਉਹਦੇ ਨਾਲ ਇਹ ਹਾਦਸਾ ਹੋਇਆ, ਤਿੰਨ ਵਾਰ ਇਸ ਤੋਂ ਪਹਿਲਾਂ ਚਿੱਟੇ ਦੇ ਕੇਸ ਦੇ ਵਿੱਚ ਫੜੀ ਜਾ ਚੁੱਕੀ ਹੈ। It means ਵੱਡੇ ਅਫਸਰਾਂ ਦਾ, ਵੱਡੇ ਲੋਕਾਂ ਦੀ ਸ਼ਹਿ ਤੇ Amandeep kaur ਕੰਮ ਕਰ ਰਹੀ ਸੀ। ਬਲਡੋਜ਼ਰ ਚੱਲੇਗਾ, ਇਸ ਤੇ ਉੱਤੇ ਬਿਆਨ ਦੇ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨੇ ਕਿਹਾ ਚਾਹੇ ਕੋਈ ਵਿਧਾਇਕ ਹੋਵੇ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ, ਮੰਤਰੀ ਹੋਵੇ, ਚਾਹੇ ਕੋਈ ਪੁਲਿਸ ਪ੍ਰਸ਼ਾਸਨ ਦਾ ਵਿਅਕਤੀ ਹੋਵੇ, ਹਰ ਘਰ ਉੱਤੇ ਬਲਡੋਜ਼ਰ ਚੱਲੇਗਾ। ਬੀਬਾ Amandeep kaur, ਜਿਸ ਨੇ ਆਪਣੀ ਪ੍ਰਾਪਰਟੀ ਜਿਹੜੀ ਹੈ ਡਾਈਵਰਟ ਕਰਵਾਈ ਹੋਈ ਹੈ ਦੂਸਰਿਆਂ ਦੇ ਨਾਮ, ਲੇਕਿਨ ਫਿਰ ਵੀ ਉਸ ਦੀ ਪੂਰੀ ਪੁੱਛਗਿੱਛ ਹੋ ਰਹੀ ਹੈ, ਕਿਹਦੇ ਇਸ਼ਾਰਿਆਂ ਤੇ ਉਸਨੇ ਕੰਮ ਕੀਤੇ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਉਸਨੇ ਅੰਨ੍ਹੇਵਾਹ ਨਸ਼ਾ ਤਸਕਰੀ ਕੀਤੀ। ਇਹ ਚੌਥੀ ਵਾਰ ਸਸਪੈਂਡ ਕੀਤੀ ਗਈ ਹੈ। It means ਕਿ ਅਫਸਰਸ਼ਾਹੀ ਦਾ ਹੱਥ ਹੈ ਉਹਦੇ ਉੱਪਰ। ਵਾਰ-ਵਾਰ ਬਹਾਲ ਹੋ ਜਾਣਾ, ਫਿਰ ਦੁਬਾਰਾ ਨਸ਼ੇ ਨੂੰ ਅੰਜਾਮ ਦੇਣਾ, ਰੱਜ ਕੇ ਨਸ਼ਾ ਤਸਕਰੀ ਕਰਨੀ, ਰੱਜ ਕੇ ਚਿੱਟੇ ਵਰਗੇ ਨਸ਼ੇ ਵੇਚਣੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ ਅਤੇ ਖੋਖਲਾ ਕਰ ਦਿੱਤਾ। ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੇਕਰ ਐਕਸ਼ਨ ਲੈ ਲੈਂਦੇ ਨੇ, ਜੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਐਕਸ਼ਨ ਲੈ ਲੈਂਦਾ ਹੈ, ਉਹਦੇ ਘਰ ਉੱਤੇ ਬੁਲਡੋਜ਼ਰ ਚਲਾ ਦਿੱਤਾ ਜਾਂਦਾ ਹੈ, ਉਸ ਦੀ ਸਾਰੀ ਪ੍ਰਾਪਰਟੀ ਜ਼ਬਤ ਕਰ ਲਈ ਜਾਂਦੀ ਹੈ, ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਦੀ ਪੂਰੇ ਪੰਜਾਬ ਦੇ ਲੋਕਾਂ ਵੱਲੋਂ ਪ੍ਰਸ਼ੰਸਾ ਕੀਤੀ ਜਾਵੇਗੀ, ਕਿਉਂਕਿ ਪੱਤਰਕਾਰਾਂ ਵੱਲੋਂ ਹਰ ਰੋਜ਼ ਹਜ਼ਾਰਾਂ ਕੋਠੀਆਂ ਅਜਿਹੀਆਂ ਦਿਖਾਈਆਂ ਜਾ ਰਹੀਆਂ ਨੇ ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਖੁੱਲ੍ਹ ਕੇ ਨਸ਼ਾ ਵੇਚਦੇ ਨੇ, ਜਿਨ੍ਹਾਂ ਨੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ ਨੇ, ਬਟ ਉਹਨਾਂ ਦੇ ਘਰ ਉੱਤੇ ਹਾਲੇ ਪੀਲਾ ਪੰਜਾ ਨਹੀਂ ਚੱਲਿਆ। ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਸਾਰੇ ਹੀ ਲੋਕਾਂ ਵੱਲੋਂ ਕਿ ਉਹ ਬੀਬੀ ਕਾਂਸਟੇਬਲ Amandeep kaur ਦੇ ਘਰ ਤੇ ਬਲਡੋਜ਼ਰ ਯਾਨੀ ਕਿ ਪੀਲਾ ਪੰਜਾ ਚਲਾਇਆ ਜਾਵੇ, ਉਸ ਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਵੇ। ਕਿਹਨਾਂ ਦੇ ਸ਼ਹਿ ਤੇ ਉਹ ਕੰਮ ਕਰ ਰਹੀ ਸੀ, ਐਡੇ ਵੱਡੇ ਨਸ਼ੇ ਨੂੰ, ਨਸ਼ਾ ਤਸਕਰੀ ਨੂੰ ਅੰਜਾਮ ਦੇ ਰਹੀ ਸੀ, ਉਹ ਸਾਰੀਆਂ ਭੇਡਾਂ ਬਾਹਰ ਆਉਣੀਆਂ ਚਾਹੀਦੀਆਂ ਨੇ। ਧੰਨਵਾਦ।